ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, panjab ਫੋਰਕਾਸਟ ਤੇ ਸਵਾਗਤ ਕਰਦੇ ਹਾਂ। ਸਾਡੇ ਤੋਂ ਜੁੜ ਕੇ ਚੱਲਦੇ ਫਿਰ ਤੋਂ ਪਰਮਾਤਮਾ ਦਾ ਬਹੁਤ ਬਹੁਤ ਤਰੱਕੀਆਂ ਬਖਸ਼ੇ। ਗੱਲ ਕਰਦੇ ਹਾਂ ਅਸੀਂ ਅੱਜ ਕੱਲ੍ਹ ਜੋ ਕਿ ਸ਼੍ਰੀ ਪਤਾ ਹੀ ਹੈ ਕਿ ਅੱਜ ਸ਼੍ਰੀ amritsar ਸਾਹਿਬ ਵਿਖੇ ਜੋ Dr ambedkar, ਜੋ ਕਿ ਸਾਡੇ ਜੋ ਕਿ ਭਾਰਤ ਦੇ ਜੋ ਕਿ ਇਤਿਹਾਸ ਨੇ ਲਿਖਿਆ ਸੀ, ਜੋ ਕਿ ਬਹੁਤ ਮੰਨੇ ਪਰਮੰਨੇ ਜੋ ਕਿ ਇਨਸਾਨ ਮੰਨੇ ਜਾਂਦੇ ਸਨ। ਸੋ ਉਹਨਾਂ ਦੇ ਬੁੱਤ ਨਾਲ ਕਿਸੇ ਇਨਸਾਨ ਨੇ ਛੇੜਛਾੜ ਕੀਤੀ, ਸੋ ਜਿਸ ਕਰਕੇ ਉਸ ਜੋ ਕਿ ਇਨਸਾਨ 'ਤੇ ਕੇਸ ਕੀਤਾ ਗਿਆ। ਸੋ ਜਦੋਂ ਵੀ ਤੁਹਾਨੂੰ ਇਹ ਕੁਝ ਕਰਨ ਮਿਲੇ ਤਾਂ ਤੁਸੀਂ ਸਰਕਾਰ, ਤੁਹਾਡੀ ਪੁਲਿਸ ਵੱਲੋਂ ਮੇਰੀ ਬੇਨਤੀ ਹੈਗੀ, ਉਹਨਾਂ 'ਤੇ ਵੱਧ ਤੋਂ ਵੱਧ ਜੋ ਕਿ ਕਾਰਵਾਈ ਕਰੋ, ਜਿਸ ਨਾਲ ਉਹਨਾਂ ਨੂੰ ਜੋ ਕਿ ਸਜ਼ਾ ਮਿਲੇ ਅਤੇ ਫਿਰ ਉਹ ਜੋ ਕਿ ਦੁਬਾਰਾ ਉਹ ਗਲਤੀ ਇਹ ਨਾ ਕਰਨ। ਇਸ ਨਾਲ ਜੋ ਕਿ ਸਾਡੇ ਜੋ ਕਿ ਦੇਸ਼ ਦੀ ਆਰਥਿਕਤਾ 'ਤੇ ਬਹੁਤ ਵੱਡਾ ਯੋਗਦਾਨ ਪਿਆ। ਸੂਬੇ ਦੇ ਪੰਜ ਸ਼ਹਿਰ amritsar, ਜਲੰਧਰ, ਲੁਧਿਆਣਾ ਅਤੇ ਦੋ ਹੋਰ, ਬਾਕੀ ਦਾ ਨਾਮ ਨਹੀਂ ਪਤਾ, ਸੋ ਉਹਨਾਂ ਨੂੰ ਜੋ ਕਿ ਬੰਦ ਰੱਖਣ ਦਾ ਜੋ ਕਿ ਆਦੇਸ਼ ਦਿੱਤਾ ਗਿਆ ਹੈ। ਇਸ ਕਰਕੇ ਜੋ ਕਿ ਪੁਲਿਸ ਜੋ ਕਿ ਚੱਪੇ ਚੱਪੇ 'ਤੇ ਖੜ੍ਹੀ ਹੋਈ ਹੈ। ਸੋ ਜੇਕਰ ਤੁਹਾਨੂੰ ਅਜਿਹਾ ਕੁਝ ਸ਼ਰਾਰਤ ਕਰਦਾ ਕੋਈ ਵੀ ਜੋ ਕਿ ਮਹਾਨ ਇਨਸਾਨ ਦੇ ਬੁੱਤ ਨਾਲ ਜੋ ਕਿ ਛੇੜਛਾੜ ਕਰਨ ਦਾ ਕੋਈ ਮਾਮਲਾ ਸਾਹਮਣੇ ਆਵੇ, ਤੁਸੀਂ ਵੀਡੀਓ ਬਣਾ ਕੇ ਪੁਲਿਸ ਨੂੰ ਦਿਖਾਵੋ ਜਾਂ ਤੁਸੀਂ ਵੀਡੀਓ ਬਣਾ ਕੇ ਤੁਸੀਂ ਸੋਸ਼ਲ ਮੀਡੀਆ 'ਤੇ ਪਾਓ। ਸੋਸ਼ਲ ਮੀਡੀਆ 'ਤੇ ਜੋ ਕਿ ਇਹ ਵੀਡੀਓ ਬਹੁਤ ਛੇਤੀ ਵਾਇਰਲ ਹੁੰਦੀਆਂ ਨੇ ਅਤੇ ਇਹਨਾਂ ਨਾਲ ਜੋ ਕਿ ਦੋਸ਼ੀਆਂ ਨੂੰ ਸਖਤ ਸਜ਼ਾ ਸਜ਼ਾ ਮਿਲੇਗੀ। ਤੁਹਾਨੂੰ ਜੋ ਕਿ ਤੁਹਾਨੂੰ ਸਰਕਾਰ ਵੱਲੋਂ ਵਧੀਆ ਕੋਈ ਨੌਕਰੀ ਦਿੱਤੀ ਜਾਵੇਗੀ ਜਾਂ ਕੁਛ ਤੁਹਾਡੇ ਜੋ ਕਿ ਜਾਂ ਕਿ ਤੁਹਾਡੇ ਜੋ ਕਿ ਕਾਰੋਬਾਰ ਵਿੱਚ ਵਾਧਾ ਹੋਵੇ। ਤਾਂ ਅਜਿਹਾ ਕੁਝ ਕਰਨ ਤੋਂ ਰੋਕੋ। ਜਦੋਂ ਕੋਈ ਇਹੋ ਜਿਹਾ ਕੋਈ ਵਾਪਰੇ ਤਾਂ ਹਮੇਸ਼ਾ ਪਹਿਲਾਂ ਵੀਡੀਓ ਬਣਾਉਣਾ, ਫਿਰ ਤਾਂ ਕਿ ਤੁਸੀਂ ਅਜਿਹਾ ਨਹੀਂ ਤੁਸੀਂ ਉਹਨਾਂ ਨਾਲ ਜੋ ਕਿ ਜਾ ਕੇ ਉਹੀ ਗਲਤੀ ਕਰਨਾ, ਇਸ ਨਾਲ ਜੋ ਕਿ ਤੁਹਾਡੇ 'ਤੇ ਵੀ ਜੋ ਕਿ ਕਾਰਵਾਈ ਹੋ ਸਕਦੀ ਹੈ। ਇੰਨੇ ਕੰਪਲੀਟ ਹੈ ਜੀ, ਧੰਨਵਾਦ।